ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ ਉਣੰਜਾ। ਅੱਜ ਸੰਗਤ ਜੀ ਆਏ ਹਾਂ ਪਿੰਡ ਸੌਂਟੀ। ਸੌਂਟੀ ਪਿੰਡ ਸੰਗਰੂਰ ਤੋਂ ਛਿਆਹਠ ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ ਇੱਕ ਘੰਟਾ ਦਸ ਕੁ ਮਿੰਟ ਲੱਗ ਜਾਂਦੇ ਆ ਇੱਥੇ ਪਹੁੰਚਣ ਨੂੰ। amloh ਤੋਂ ਤਕਰੀਬਨ ਦਸ ਕੁ ਮਿੰਟ ਦਾ ਹੀ ਰਸਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਬਾਬੇ ਸ਼ਹੀਦ ਦਾ। ਇੱਥੇ ਕੁੱਤੇ ਤੇ ਸੂਰ ਦੀ ਸਮਾਧ ਬਣੀ ਹੋਈ ਆ। ਸੰਗਤ ਜੀ, ਇਹ ਅਸਥਾਨ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਕਰਦੇ ਹਾਂ ਗੱਲ ਇਸ ਅਸਥਾਨ ਦੇ ਇਤਿਹਾਸ ਬਾਰੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਹਿਲੇ ਜਾਮੇ ਵਿੱਚ ਦੋ ਸਿੰਘ ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਲਾਂਗਰੀ ਤੇ ਸੇਵਾਦਾਰ ਸਨ, ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਨ ਮਨ ਲਾ ਕੇ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਦੋਹੇ ਆਪਸ ਦੇ ਵਿੱਚ ਬੈਠੇ ਗੱਲਬਾਤ ਕਰ ਰਹੇ ਸਨ। ਗੱਲਾਂ ਕਰਦੇ ਕਰਦੇ ਪਤਾ ਨਹੀਂ ਕੀ ਹੋਇਆ ਕਿ ਦੋਹੇ ਜਾਣੇ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ ਤੇ ਦੋਵਾਂ ਦਾ ਝਗੜਾ ਵੱਧ ਗਿਆ। ਉਹ ਇੱਕ ਦੂਜੇ ਨੂੰ ਬੋਲ ਕਬੋਲ ਬੋਲਦੇ ਰਹੇ। ਹੱਦ ਤਾਂ ਉਦੋਂ ਹੋ ਗਈ ਜਦੋਂ ਦੋਹਾਂ ਨੇ ਇੱਕ ਦੂਜੇ ਨੂੰ ਕੁੱਤੇ ਤੇ ਸੂਰ ਕਹਿ ਕੇ ਸੰਬੋਧਨ ਕੀਤਾ। ਉਹਨਾਂ ਦੀ ਇਸ ਚਲਦੀ ਤਕਰਾਰ ਸਮੇਂ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੌਕੇ ਉੱਤੇ ਹੀ ਆ ਗਏ ਤੇ ਉਹਨਾਂ ਨੇ ਇਹ ਬਚਨ ਸੁਣ ਲਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੌਕੇ ਤੇ ਹੀ ਉਹਨਾਂ ਨੂੰ ਚੁੱਪ ਕਰਵਾਇਆ ਤੇ ਕਿਹਾ, ਜੋ ਤੁਸੀਂ ਇੱਕ ਦੂਜੇ ਨੂੰ ਕੁੱਤੇ ਤੇ ਸੂਰ ਕਹਿ ਕੇ ਸੰਬੋਧਨ ਕਰ ਰਹੇ ਸੀ, ਭਾਈ ਤੁਹਾਨੂੰ ਇਹ ਜੂਨ ਭੁਗਤਣੀ ਪਵੇਗੀ। ਇਹ ਗੱਲ ਸੁਣ ਕੇ ਸਿੰਘਾਂ ਦੇ ਮਨਾਂ ਦੇ ਵਿੱਚ ਡਰ ਬਹਿ ਗਿਆ। ਉਹਨਾਂ ਨੂੰ ਆਪਣੇ ਬੋਲਾਂ ਤੇ ਪਛਤਾਵਾ ਹੋਣ ਲੱਗਾ ਤਾਂ ਉਹਨਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਮਾਫੀ ਮੰਗੀ ਤੇ ਕਿਹਾ, ਗੁਰੂ ਜੀ ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਸੀ। ਅਸੀਂ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀ ਕਰ ਬੈਠੇ। ਅਸੀਂ ਗੁਰੂ ਸਾਹਿਬ ਤੁਹਾਡਾ ਤੇ ਸਾਰੀ ਸੰਗਤ ਦਾ ਦਿਲ ਦੁਖਾਇਆ ਹੈ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਸਮੇਂ ਚੁੱਪ ਸਨ। ਉਹਨਾਂ ਦੀ ਚੁੱਪ ਦੇਖ ਕੇ ਦੋਹੇ ਸਿੰਘ ਪੈਰਾਂ ਭਾਰ ਬਹਿ ਕੇ ਕਹਿਣ ਲੱਗੇ ਕਿ ਗੁਰੂ ਜੀ ਸਾਡਾ ਉਧਾਰ ਕਰੋ, ਸਾਥੋਂ ਗਲਤੀ ਹੋ ਗਈ ਹੈ। ਇਹ ਗੱਲ ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਭਾਈ ਇਸ ਗੱਲ ਦੀ ਮਾਫੀ ਮਿਲਣਾ ਹੁਣ ਮੁਸ਼ਕਿਲ ਹੈ। ਕੁੱਤੇ ਤੇ ਸੂਰ ਦੀ ਜੂਨ ਤੁਹਾਨੂੰ ਭੁਗਤਣੀ ਪਵੇਗੀ। ਅਸੀਂ ਜਦੋਂ ਛੇਵੇਂ ਜਾਮੇ ਦੇ ਵਿੱਚ ਆਵਾਂਗੇ ਤਾਂ ਤੁਹਾਡਾ ਉਧਾਰ ਕਰਾਂਗੇ। ਛੇਵੇਂ ਜਾਮੇ ਦੇ ਵਿੱਚ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਅਸਥਾਨ ਤੇ ਆਏ ਤਾਂ ਕੁੱਤਾ ਉਹਨਾਂ ਨਾਲ ਸੀ ਅਤੇ ਸੂਰ ਇੱਥੇ ਜੰਗਲ ਦੇ ਵਿੱਚ ਰਹਿੰਦਾ ਸੀ। ਇੱਕ ਦਿਨ ਛੇਵੇਂ ਪਾਤਸ਼ਾਹੀ ਜਦੋਂ ਭਗਤੀ ਦੇ ਵਿੱਚ ਲੀਨ ਸਨ ਤਾਂ ਕੁੱਤਾ ਜੰਗਲ ਦੇ ਵਿੱਚ ਚਲਾ ਗਿਆ। ਜੰਗਲ ਦੇ ਵਿੱਚ ਜਾ ਕੇ ਉਸ ਦਾ ਟਾਕਰਾ ਸੂਰ ਨਾਲ ਹੋਇਆ। ਜੰਗਲ ਦੇ ਵਿੱਚ ਦੋਵੇਂ ਜਾਣੇ ਇੰਨਾ ਲੜੇ ਕਿ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਪਰ ਫੇਰ ਵੀ ਉਹ ਇੱਕ ਦੂਜੇ ਨਾਲ ਝੜਪ ਰਹੇ ਸੀ। ਉਹਨਾਂ ਨੂੰ ਹਟਾਉਣ ਦੇ ਯਤਨ ਕੀਤੇ ਗਏ, ਪਰ ਉਹ ਇੰਨਾ ਭਿਆਨਕ ਲੜ ਰਹੇ ਸੀ ਕਿ ਹਟਾਉਣ ਵਾਲਿਆਂ ਨੂੰ ਵੀ ਜ਼ਖਮੀ ਕਰ ਸਕਦੇ ਸਨ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਸ ਗੱਲ ਬਾਰੇ ਪਤਾ ਚੱਲਿਆ ਤਾਂ ਉਹ ਇਸ ਅਸਥਾਨ ਤੇ ਜੰਗਲ ਦੇ ਵਿੱਚ ਆਏ ਤੇ ਆਪਣੇ ਪਿਛਲੇ ਜਾਮੇ ਦੇ ਬਚਨਾਂ ਅਨੁਸਾਰ ਕੁੱਤੇ ਅਤੇ ਸੂਰ ਦੇ ਤੀਰ ਮਾਰ ਕੇ ਦੋਵਾਂ ਦਾ ਹੀ ਉਧਾਰ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ। Thank you.